ਅੱਜ ਖੁਸ਼ੀ ਦੀ ਗੱਲ ਇਹ ਹੈ ਵੀ ਸ਼ਹਿਬਾਜ਼ ਸਿੰਘ, ਅਕਸਰ ਵਿਰੋਧੀ ਇਹ ਗੱਲ ਕਹਿੰਦੇ ਸੀ ਵੀ ਪਤਾ ਨਹੀਂ ਉਹ ਐਕਟਿਵ ਨਹੀਂ ਹੈ, ਪਾਰਟੀ ਲਈ ਕੰਮ ਨਹੀਂ ਕਰ ਰਿਹਾ, ਉਹ ਚੱਲ ਨਹੀਂ ਰਿਹਾ, ਪਰ ਅੱਜ ਆਪ ਜੀ ਦੇ ਰੂਬਰੂ ਉਸਨੇ ਇੱਕ ਚੀਜ਼ ਸਾਬਤ ਕਰ ਦਿੱਤੀ ਹੈ। ਅੱਜ ਅਨੇਕਾਂ ਨੌਜਵਾਨਾਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਉਸਨੇ ਸ਼ਾਮਲ ਵੀ ਕਰਾਇਆ ਹੈ ਔਰ ਪਾਰਟੀ ਦੀ ਚੜ੍ਹਦੀ ਕਲਾ ਲਈ ਉਹ ਪਹਿਲਾਂ ਵੀ ਤਿਆਰ ਸੀ ਤੇ ਉਹ ਹੁਣ ਵੀ ਤਿਆਰ ਹੈ ਤੇ ਆਉਣ ਵਾਲੇ ਸਮੇਂ ਨੂੰ ਵੀ ਜਿਹੜਾ ਉਹ ਤਿਆਰ ਰਹੂਗਾ। ਮੈਂ ਦਿਲ ਦੀ ਗਹਿਰਾਈ ਤੋਂ ਜਿੰਨੇ ਵੀ ਨੌਜਵਾਨ ਆਗੂ ਜਿਹੜੇ ਨੇ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ, ਕਿਉਂਕਿ ਯੂਥ ਇਨਸਾਨ ਦੀ ਜਿਸ ਤਰ੍ਹਾਂ ਰੀੜ੍ਹ ਦੀ ਹੱਡੀ ਹੁੰਦੀ ਆ, ਪਾਰਟੀਆਂ ਦੀ ਯੂਥ ਦੀ ਜਿਹੜੀ ਹੈ ਮੈਂ ਕਹਿ ਸਕਦਾ ਉਹ ਰੀੜ੍ਹ ਦੀ ਹੱਡੀ ਹੁੰਦੀ ਹੈ। ਸਾਡਾ ਗੋਲਡੀ ਵੀਰ ਜਿਹਦੇ ਸਦਕੇ ਇਹ ਸਾਰਾ ਜਿਹੜਾ ਸਟਰਕਚਰ ਪੰਜਾਬ ਦਾ ਜਿਹੜਾ ਚੱਲ ਰਿਹਾ, ਔਰ ਉਹਦੇ ਨਾਲ ਨਾਲ ਮੈਂ ਸੁਖਰਾਜ ਜਿਹੜਾ ਰਾਤ ਦਿਨ ਮਿਹਨਤ ਕਰ ਰਿਹਾ, ਉਹਦੀ ਮਿਹਨਤ ਨੂੰ ਬੂਰ ਪਿਆ। ਉਹਦੇ ਨਾਲ ਹਰਮਨ ਜਿਹੜਾ ਉਹ ਵੀ ਇਹ ਸ਼ਹਿਬਾਜ਼ ਦੇ ਖਾਸ ਮਿੱਤਰ ਸੀ ਔਰ ਇਹ ਸਾਰੇ ਪਰਿਵਾਰ ਨੂੰ ਨਾਲ ਲੈ ਕੇ ਅੱਜ ਉਹਨਾਂ ਦੇ ਨਾਲ ਮੈਂ ਕਹਿ ਸਕਦਾ ਉਹਨਾਂ ਦੇ ਕਹਿਣ ਕਰਕੇ ਸਾਰੀ ਟੀਮ ਜਿਹੜੀ ਹੈ ਸ਼ਹਿਬਾਜ਼ ਕਰਕੇ ਅੱਜ ਪਾਰਟੀ 'ਚ ਜੁਆਇਨ ਹੋਈ ਹੈ। ਮੈਂ ਦਿਲ ਦੀ ਗਹਿਰਾਈ ਤੋਂ ਇਹਨਾਂ ਸਾਰਿਆਂ ਦਾ ਜੀ ਆਇਆਂ ਆਖਦਾ ਹਾਂ ਔਰ ਇੱਕੋ ਬੇਨਤੀ ਕਰੂੰਗਾ ਇਹਨਾਂ ਨੂੰ ਵੀ, ਤਗੜੇ ਹੋ ਕੇ ਆਮ ਆਦਮੀ ਪਾਰਟੀ ਲਈ ਇਮਾਨਦਾਰੀ ਨਾਲ ਕੰਮ ਕਰੀਏ, ਕਿਉਂਕਿ ਮੈਂ ਵੀ ਜੇ ਮੈਂ ਆਪਣੀ ਗੱਲ ਵੀ ਕਰਾਂ ਤੇ ਮੈਂ ਇੱਕ ਮੀਟਿੰਗ ਅਟੈਂਡ ਕਰਨ ਗਿਆ ਸੀ ਆਮ ਆਦਮੀ ਪਾਰਟੀ ਦੀ, ਮੈਨੂੰ ਸੋਚ ਵਧੀਆ ਲੱਗੀ, ਉਸ ਸੋਚ ਦੇ ਨਾਲ ਚੱਲ ਕੇ ਮੈਂ ਕੰਮ ਕੀਤਾ ਔਰ ਕੰਮ ਨੂੰ ਦੇਖਦਿਆਂ ਹੋਇਆਂ ਕਦੀ ਵੀ ਆਪਣੀ ਹਾਈ ਕਮਾਂਡ ਤੋਂ ਕੋਈ ਡਿਮਾਂਡ ਨਹੀਂ ਕੀਤੀ। ਪਾਰਟੀ ਨੇ ਮਿਹਨਤ ਸਦਕਾ ਜ਼ਿੰਮੇਵਾਰੀਆਂ ਤੇ ਜ਼ਿੰਮੇਵਾਰੀਆਂ ਪਾਰਟੀ ਦਿੰਦੀ ਗਈ। ਔਰ ਮੈਂ ਆਪਣੇ ਨੌਜਵਾਨ ਵੀਰਾਂ ਨੂੰ ਵੀ ਬੇਨਤੀ ਕਰਦਾ, ਕਿਉਂਕਿ ਤੁਹਾਡੀਆਂ ਉਮਰਾਂ ਨੇ, ਤੁਸੀਂ ਮਿਹਨਤ ਕਰਨੀ ਹੈ, ਜੋ ਪਾਰਟੀ ਦਾ ਡਿਸੀਜਨ ਹੋਊਗਾ ਉਸ ਡਿਸੀਜਨ ਦੇ ਉੱਤੇ, ਜੋ ਪਾਰਟੀ ਦੀ ਦਿਸ਼ਾ ਨਿਰਦੇਸ਼ ਹੋਣਗੇ ਉਸ ਦਿਸ਼ਾ ਨਿਰਦੇਸ਼ ਉੱਤੇ ਆਮ ਆਦਮੀ ਪਾਰਟੀ ਲਈ ਕੰਮ ਕਰੋ। ਤੁਹਾਨੂੰ ਕਿਸੇ ਤੋਂ ਵੀ ਕੁਝ ਮੰਗਣ ਦੀ ਲੋੜ ਨਹੀਂ, ਪਾਰਟੀ ਤੁਹਾਡੇ ਕੰਮਾਂ ਨੂੰ ਵੇਖਦਿਆਂ ਹੋਇਆਂ ਤੁਹਾਨੂੰ ਆਪੇ ਜ਼ਿੰਮੇਵਾਰੀਆਂ ਦਊਗੀ। ਹੁਣ ਮੈਂ ਬੇਨਤੀ ਕਰਦਾ ਸੰਨੀ ਆਹਲੂਵਾਲੀਆ ਜੀ ਨੂੰ ਵੀ ਉਹ ਵੀ ਆਪਣੇ ਵਿਚਾਰ ਜਿਹੜੇ ਨੇ ਜ਼ਰੂਰ ਪੇਸ਼ ਕਰਨ ਜੀ।
ਬਹੁਤ ਬਹੁਤ ਧੰਨਵਾਦ ਸ਼ੈਰੀ ਕਲਸੀ ਜੀ। ਚਲੋ, ਤੁਹਾਨੂੰ ਸਾਰਿਆਂ ਨੂੰ ਸ਼ਹਿਬਾਜ਼ ਨਾਲ ਤਾਂ ਡੇਲੀ ਗੱਲ ਹੁੰਦੀ ਸੀ ਤੇ ਕਹਿੰਦਾ ਕਿ ਜੀ ਯੂਥ ਕਾਫੀ ਤਰਨਤਾਰਨ ਦਾ ਵੀ ਜੁੜਨਾ ਚਾਹੁੰਦਾ ਹੈ ਆਮ ਆਦਮੀ ਪਾਰਟੀ ਨੂੰ, ਤੇ ਪਹਿਲਾਂ ਤੇ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਆਖਦੇ ਆ। ਤੇ ਬਾਰ-ਬਾਰ ਇੱਕ ਸਵਾਲ ਉੱਠਦਾ ਹੈ ਕਿ ਆਮ ਆਦਮੀ ਪਾਰਟੀ ਨਾਲ ਯੂਥ ਕਿਉਂ ਜੁੜਦਾ ਹੈ, ਲੋਕੀ ਪੁੱਛਦੇ ਨੇ। ਮੈਂ ਦੱਸਣਾ ਚਾਹੁੰਦਾ ਕਿ ਇੱਕ ਆਮ ਆਦਮੀ ਪਾਰਟੀ ਇਹੋ ਜਿਹੀ ਪਾਰਟੀ ਹੈ ਜਿਨੇ ਸਰਕਾਰ ਬਣਦੇ ਹੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸੋਚ ਦਿੱਤੀ ਕਿ ਅਸੀਂ ਹਰ ਪਿੰਡ ਦੇ ਅੰਦਰ ਹਰ ਵਾਰਡ ਦੇ ਅੰਦਰ ਇੱਕ ਇੱਕ ਪਲੇਗਰਾਉਂਡ ਬਣਾਵਾਂਗੇ ਔਰ ਇਕੱਲਾ ਪਲੇਗਰਾਉਂਡ ਨਹੀਂ ਬਣਾਵਾਂਗੇ, ਉਸ 'ਚ ਜਿਮ ਵੀ ਲਾਵਾਂਗੇ ਔਰ ਨਾਲ ਨਾਲ ਇੱਕ ਸਪੋਰਟਸ ਦੀ ਕਿੱਟ ਵੀ ਦੇਵਾਂਗੇ। ਔਰ ਮੈਂ ਸਮਝਦਾ ਕਿ ਯੂਥ ਜਿਹੜਾ ਹੈਗਾ, ਕਿਸੇ ਵੀ ਦੇਸ਼ ਨੂੰ ਤਰੱਕੀ ਕਰਾਉਣ 'ਚ ਯੂਥ ਦਾ ਸਭ ਤੋਂ ਵੱਡਾ ਹੱਥ ਹੁੰਦਾ। ਕਿਸੇ ਵੀ ਸਟੇਟ ਨੂੰ, ਕਿਸੇ ਵੀ ਜਗ੍ਹਾ ਨੂੰ ਜੇ ਕੋਈ ਅੱਗੇ ਲੈ ਕੇ ਜਾ ਸਕਦਾ ਤੇ ਉਹ ਯੂਥ ਲੈ ਕੇ ਜਾ ਸਕਦਾ। ਔਰ ਯੂਥ ਸਾਡਾ ਜਿਹੜਾ, ਉਹਨੂੰ ਪੋਲਿਟਿਕਸ 'ਚ ਵੀ ਪਾਰਟਿਸਿਪੇਟ ਕਰਨਾ ਚਾਹੀਦਾ। ਸ਼ਬਾਜ਼ ਜੀ ਨਾਲ ਗੱਲ ਹੁੰਦੀ ਸੀ ਵੀ ਕਦੇ ਵੀ ਸਾਨੂੰ ਤਰਨ ਤਾਰਨ ਚੋਂ ਕਦੇ ਯੂਥ ਦਾ ਕੋਈ ਪ੍ਰੋਗਰਾਮ ਹੁੰਦਾ ਸੀਗਾ, ਚੰਡੀਗੜ੍ਹ ਵੀ ਹੁੰਦਾ ਸੀ, ਤੇ ਸ਼ਬਾਜ਼ ਜੀ ਨੂੰ ਫੋਨ ਕਰੀਦਾ ਸੀ, ਇਹ ਆਪਣੇ ਕਾਫਲੇ ਲੈ ਕੇ ਉੱਥੇ ਪਹੁੰਚਦੇ ਸੀ। ਅੱਜ ਇਹਨਾਂ ਨੇ ਜਿਵੇਂ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਅੰਦਰ ਅੱਜ ਮੈਂ ਸਮਝਦਾ ਵੀ ਯੂਥ ਨੂੰ ਹੋਰ ਜੋੜਿਆ, ਆਮ ਆਦਮੀ ਪਾਰਟੀ ਨੂੰ ਹੋਰ ਮਜ਼ਬੂਤ ਕੀਤਾ। ਮੈਂ ਸ਼ਬਾਜ਼ ਜੀ ਤੁਹਾਡਾ ਧੰਨਵਾਦ ਵੀ ਕਰਦਾ ਔਰ ਤੁਹਾਡੀ ਸਾਰੀ ਟੀਮ, ਜਿਹੜੇ ਨਵੇਂ ਸਾਡੇ ਯੂਥ ਦੇ ਆਈਕਨ ਹੀ ਕਵਾਂਗੇ, ਕਿਉਂਕਿ ਇੱਕ ਯੂਥ ਦਾ ਆਈਕਨ ਤੁਹਾਡੇ ਵਿੱਚ ਸ਼ੈਰੀ ਕਲਸੀ ਜੀ ਬੈਠੇ ਨੇ, ਜਿਨ੍ਹਾਂ ਨੇ ਯੰਗ ਉਮਰ ਦੇ ਉੱਤੇ ਐਮਐਲਏ ਬਣੇ ਔਰ ਯੰਗ ਉਮਰ ਦੇ ਉੱਤੇ ਸਟੇਟ ਦੇ ਵਰਕਿੰਗ ਪ੍ਰਧਾਨ ਵੀ ਬਣੇ। ਹੁਣ ਆਮ ਆਦਮੀ ਪਾਰਟੀ ਦੇ ਸਾਡੇ ਪ੍ਰਧਾਨ ਵੀ ਹੈਗੇ ਨੇ। ਔਰ ਜਦ ਕੋਈ ਵੀ ਯੂਥ ਜੁੜਦਾ ਹੈ, ਅਸੀਂ ਤਾਂ ਜਿੱਥੇ ਰੋਡ ਸ਼ੋਅ ਕਰਦੇ ਹਾਂ ਜਾਂ ਜਿੱਥੇ ਡੋਰ ਟੂ ਡੋਰ ਵੀ ਕਰਦੇ ਹਾਂ, ਉੱਥੇ ਸਾਰੇ ਕਹਿੰਦੇ ਜੀ ਇਹ ਇਹਨਾਂ ਦੀ ਰੀਲ ਜ਼ਰੂਰ ਦੇਖੀ ਹੋਈ ਹੈ, ਤੇ ਰੀਲਾਂ ਕਰਕੇ ਵੀ ਇਹ ਜਾਣੇ ਜਾਂਦੇ ਹੈ, ਸਾਡੇ ਵਿੱਚ ਨੇ। ਤੇ ਮੈਂ ਸਮਝਦਾ ਕਿ ਤੁਸੀਂ ਸਾਰੇ ਵੀ ਆਏ ਹੋ, ਤੁਹਾਨੂੰ ਜੀ ਆਇਆਂ ਨੂੰ ਵੀ। ਔਰ ਜਿਵੇਂ ਸ਼ੈਰੀ ਜੀ ਨੇ ਕਿਹਾ ਕਿ ਇੱਕ ਪਾਰਟੀ ਇਹੋ ਜਿਹੀ ਪਾਰਟੀ ਹੈ ਜਿੱਥੇ ਸਾਨੂੰ ਕਿਸੇ ਵੀ ਲੈਵਲ ਦੇ ਉੱਤੇ ਮੰਗਣ ਦੀ ਲੋੜ ਨਹੀਂ ਪੈਂਦੀ। ਬੇਸ਼ੱਕ ਗੋਲਡੀ ਜੀ ਬੈਠੇ ਨੇ ਸਾਡੇ ਵੱਡੇ ਬਰਸਟ ਸਾਹਿਬ, ਜਿਨ੍ਹਾਂ ਨੂੰ ਕਾਫੀ ਐਕਸਪੀਰੀਅੰਸ ਹੈਗਾ। ਇਹਨਾਂ ਨੇ ਸਾਨੂੰ ਜਿਹੜੀ ਵੀ ਆਪਾਂ ਗੱਲਬਾਤ ਕਰਦੇ ਆ, ਇਹ ਆਪਣੇ ਆਪ ਨਾਮਾਂ ਪ੍ਰਪੋਜ਼ ਵੀ ਕਰਦੇ ਨੇ ਔਰ ਅੱਗੇ ਵੱਡੇ ਵੱਡੇ ਅਹੁਦੇ ਸਰਕਾਰ ਦੇ ਅੰਦਰ ਵੀ ਔਰ ਦੂਜੇ ਪਾਸੇ ਸਰਕਾਰ ਤੋਂ ਇਲਾਵਾ ਪਾਰਟੀ ਦੇ ਸੰਗਠਨ ਦੇ ਅੰਦਰ ਵੀ ਤੁਹਾਨੂੰ ਮਿਲਣਗੇ ਵੀ। ਔਰ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਆਪਣੇ ਪਿੰਡਾਂ 'ਚ ਜਾ ਕੇ ਨਵੇਂ-ਨਵੇਂ ਜਿਹੜੇ ਪਲੇਗਰਾਉਂਡ ਬਣ ਰਹੇ ਨੇ, ਨਵੇਂ-ਨਵੇਂ ਜਿਹੜੇ ਸਟੇਡੀਅਮ ਬਣ ਰਹੇ, ਉਹਨਾਂ ਦਾ ਇਸਤੇਮਾਲ ਕਰੋ। ਤੇ ਲੋਕੀ ਜਿਹੜੀ ਪੁਰਾਣੀ ਸਰਕਾਰਾਂ ਹੁੰਦੀ ਸੀ, ਲੋਕਾਂ ਨੂੰ ਨਸ਼ਿਆਂ 'ਚ ਪਾਉਂਦੀ ਸੀ, ਉਹ ਇਸ ਲਈ ਪਾਉਂਦੀ ਸੀ ਵੀ ਯੂਥ ਸੋਚਦਾ ਸੀ ਵੀ ਮੈਂ ਆਪਣੀ ਐਨਰਜੀ ਲਾਣੀ ਕਿੱਥੇ ਹੈ, ਉਹਨਾਂ ਨੂੰ ਗੁੰਮਰਾਹ ਕਰਿਆ ਜਾਂਦਾ ਸੀ। ਪਰ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇੱਕ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਹੈ ਕਿ ਲੋਕਾਂ ਨੂੰ ਨਸ਼ਿਓਂ ਕੱਢ ਕੇ ਪਲੇ ਗਰਾਊਂਡਾਂ 'ਚ ਲੈ ਕੇ ਆ ਰਹੇ। ਖੇਡਾਂ ਵਤਨ ਪੰਜਾਬ ਦੀਆਂ ਤੁਸੀਂ ਦੇਖਿਆ ਹੋਏਗਾ, ਉੱਥੇ ਜਦ ਬੱਚੇ ਜਾਂਦੇ ਨੇ, ਉਹ ਕਹਿੰਦੇ ਜੀ ਸਾਨੂੰ ਪਤਾ ਨਹੀਂ ਸੀ ਵੀ ਇੰਨੇ ਵੱਡੇ ਵੱਡੇ ਸਟੇਡੀਅਮ ਸਾਡੇ ਪੰਜਾਬ 'ਚ ਵੀ ਹੈਗੇ ਨੇ। ਬੇਸ਼ੱਕ ਜਲੰਧਰ ਦੀ ਗੱਲ ਕਰ ਲਓ, ਬੇਸ਼ੱਕ ਅੰਮ੍ਰਿਤਸਰ ਦੀ ਗੱਲ ਕਰ ਲਓ, ਹੁਣ ਉਹੀ ਸਟੇਡੀਅਮ ਤਰਨਤਾਰਨ ਦੇ ਅੰਦਰ, ਉਹੀ ਸਟੇਡੀਅਮ ਤੁਹਾਡੇ ਪਿੰਡਾਂ ਦੇ ਅੰਦਰ ਵੀ ਤੁਹਾਨੂੰ ਮਿਲਣਗੇ। ਤੁਹਾਨੂੰ ਜੀ ਆਇਆਂ ਨੂੰ ਵੀ ਆਖਦੇ ਹਾਂ, ਤੁਹਾਡਾ ਧੰਨਵਾਦ ਵੀ ਕਰਦੇ ਹਾਂ। ਔਰ ਸ਼ਬਾਜ਼ ਜੀ ਮੇਰੀ, ਕਿਉਂਕਿ ਤੁਹਾਡੇ ਤੋਂ ਤਾਂ ਉਮੀਦਾਂ ਬਹੁਤ ਨੇ ਪਾਰਟੀ ਨੂੰ, ਔਰ ਮੈਂ ਚਾਹੁੰਦਾ ਕਿ ਜਿਵੇਂ ਅੱਜ ਤੁਸੀਂ ਕਾਫੀ ਯੂਥ ਨਾਲ ਆਇਓ, ਅੱਗੇ ਵੀ ਇਹਨੂੰ ਵਧਾਓ ਔਰ ਲੋਕਾਂ 'ਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਨੂੰ ਅੱਗੇ ਵਧਾਈਏ।
ਬਹੁਤ ਸ੍ਰੀ ਅਕਾਲ।
ਸੋ ਸ਼ਹਿਬਾਜ਼ ਦੇ ਨਾਲ ਉਹਨਾਂ ਦੀ ਜਿਹੜੀ ਸਾਰੀ ਅੱਜ ਟੀਮ ਨੇ ਜੁਆਇਨ ਕੀਤਾ, ਤਜਿੰਦਰਪਾਲ ਸਿੰਘ ਮੱਲੀ, ਜੁਗਰਾਜ ਸਿੰਘ, ਜਸਕਰਨ ਸਿੰਘ, ਹਰਰੂਪ ਸਿੰਘ, ਗੁਰਪ੍ਰੀਤ ਸਿੰਘ, ਨਿਸ਼ਾਨ ਸਿੰਘ, ਬਾਜ ਸਿੰਘ, ਜੋਬਨ ਸਿੰਘ, ਸਿਮਰਤਪਾਲ ਸਿੰਘ, ਜਸ਼ਨ, ਰੋਬਨ, ਕਿਰਪਨ। ਸੋ ਇਹ ਸਾਰੀ ਟੀਮ ਜਿਹੜੀ ਹੈ ਅੱਜ ਆਮ ਆਦਮੀ ਪਾਰਟੀ ਦਾ।